ਅੱਜ ਅ, ਦਾ ਜੋ ਮਕਸਦ ਹੈ, ਉਹ ਜੋ ਪਿਛਲੇ ਲੰਬੇ ਸਮੇਂ ਤੋਂ ਕੰਬੋਜ ਭਾਈਚਾਰੇ ਦੀਆਂ ਮੰਗਾਂ ਪੈਂਡਿੰਗ ਪਈਆਂ ਸੀਗੀਆਂ, ਪਿਛਲੀਆਂ ਸਰਕਾਰਾਂ ਦੇ ਸਮੇਂ ਤੋਂ ਚੱਲੀਆਂ ਆ ਰਹੀਆਂ ਸੀਗੀਆਂ, ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ ਇਹ। ਜਿਵੇਂ ਕਿ ਸਮੁੱਚੀ ਦੁਨੀਆ ਨੂੰ ਪਤਾ ਹੈ ਕਿ ਅੱਜ ਜਿਸ ਆਜ਼ਾਦੀ ਵਾਲੇ ਮਾਹੌਲ ਦਾ ਆਨੰਦ ਆਪਾਂ ਸਾਰੇ ਉਠਾ ਰਹੇ ਹਾਂ, ਇਹਦੇ 'ਚ ਸਾਡੇ ਮਹਾਨ ਸ਼ਹੀਦਾਂ, ਸੁਤੰਤਰਤਾ ਸੰਗਰਾਮੀਆਂ, ਯੋਧਿਆਂ ਦੇ ਬਲੀਦਾਨ ਦੀਆਂ ਅ, ਬਹੁਤ ਵੱਡੀਆਂ ਔਰ ਵੱਡਮੁੱਲੀਆਂ ਕਹਾਣੀਆਂ ਨੇ ਜਿਹੜੀਆਂ ਉਹ ਅੰਕਿਤ ਨੇ, ਜਿਹਦੇ ਵਿੱਚੋਂ ਇੱਕ ਸਿਰਮੌਰ, ਮੈਂ ਸਮਝਦਾ ਕਿ ਮੂਹਰਲੀ ਕਤਾਰ ਵਾਲੇ ਸ਼ਹੀਦਾਂ ਦੇ ਵਿੱਚੋਂ, ਆਜ਼ਾਦੀ ਦੇ ਘੁਲਾਟੀਆਂ ਵਿੱਚੋਂ, ਯੋਧਿਆਂ ਵਿੱਚੋਂ ਅ, ਸਰਦਾਰ ਊਧਮ ਸਿੰਘ ਜੀ ਸੁਨਾਮ, ਉਹਨਾਂ ਦਾ ਨਾਮ ਆਉਂਦਾ ਹੈ, ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਦਾ ਸਾਕਾ, ਜੋ ਕਿ ਉੱਨੀ ਸੌ ਉੱਨੀ ਦੇ ਵਿੱਚ ਹੋਇਆ ਸੀਗਾ, ਇੱਕੀ ਸਾਲ ਬਾਅਦ ਅ, ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਜਾ ਕੇ ਜਨਰਲ ਡਾਇਰ ਨੂੰ ਮਾਰ ਕੇ ਉਹਨਾਂ ਅ, ਉਸ ਜਲਿਆਂ ਵਾਲੇ ਅ, ਸਾਕੇ ਦਾ ਬਦਲਾ ਜਿਹੜਾ ਉਹ ਲਿਆ ਸੀਗਾ। ਤੇ ਅ, ਲੰਬੇ ਸਮੇਂ ਤੋਂ ਕੰਬੋਜ ਭਾਈਚਾਰੇ 'ਚ, ਮੈਂ ਸਮਝਦਾ ਇਕੱਲੇ ਕੰਬੋਜ ਭਾਈਚਾਰਾ ਨਹੀਂ, ਪੂਰਾ Punjab, ਅ, ਪੂਰਾ ਮੁਲਕ ਉਹਨਾਂ ਦਾ ਇਸ ਅਹਿਸਾਨ ਦਾ ਕਿ ਜਿਨ੍ਹਾਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਅ, ਦੇਸ਼ ਦੀ ਆਜ਼ਾਦੀ ਲੈ ਕੇ ਦੇਣ ਦੇ ਲਈ, ਉਹਨਾਂ ਦੇ ਆਪਾਂ ਦੇਣ ਹੈ ਜਿਹੜੀ ਉਹ ਦੇਣ ਨਹੀਂ ਦੇ ਸਕਦੇ ਹੈਗੇ, ਕਿਉਂਕਿ ਅ, ਸਰਦਾਰ ਊਧਮ ਸਿੰਘ ਜੀ ਸੁਨਾਮ ਦੇ ਜੰਮਪਲ ਸੀਗੇ। ਸੋ ਇਸ ਲਈ ਅ, ਪਿਛਲੇ ਲੰਬੇ ਸਮੇਂ ਤੋਂ, ਤਕਰੀਬਨ ਉੱਨੀ ਸੌ ਤਰਾਨਵੇਂ ਚੁਰਾਨਵੇਂ ਤੋਂ ਸਟੇਟ ਲੈਵਲ ਦਾ ਫੰਕਸ਼ਨ ਹੈ ਜਿਹੜਾ, ਜਦੋਂ ਮੇਰੇ ਫਾਦਰ ਸਾਹਿਬ ਐਮਐਲਏ ਮਿਨਿਸਟਰ ਹੋਇਆ ਕਰਦੇ ਸੀਗੇ, ਉਸ ਸਮੇਂ ਉਹਨਾਂ ਨੇ ਸ਼ੁਰੂ ਕਰਾ ਦਿੱਤਾ ਸੀਗਾ। ਪਰ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਮੰਗਾਂ ਅ, ਸੀਗੀਆਂ ਜਿਹੜੀਆਂ ਕਿ ਪੈਂਡਿੰਗ ਪਈਆਂ ਸੀਗੀਆਂ, ਤੇ ਉਹਨਾਂ ਵਿੱਚੋਂ ਇੱਕ ਮੁੱਖ ਮੰਗ, ਕਿਉਂਕਿ ਅ, ਉਸ ਦਿਨ ਅ, ਇਕੱਲੇ ਸੁਨਾਮ ਦੇ ਵਿੱਚ ਹੀ ਨਹੀਂ, ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲੱਗਦੇ ਨੇ, ਖੂਨਦਾਨ ਕੈਂਪ ਲੱਗਦੇ ਨੇ, ਅੱਖਾਂ ਦੇ ਕੈਂਪ ਲੱਗਦੇ ਨੇ, ਸੋਸ਼ਲ ਸਮਾਜਿਕ ਐਕਟੀਵਿਟੀਜ਼ ਬਹੁਤ ਹੁੰਦੀਆਂ ਨੇ। ਸੋ ਅ, ਕੰਬੋਜ ਭਾਈਚਾਰੇ ਦੀ ਅ, ਜੋ ਇੱਕ ਮੁੱਖ ਮੰਗ ਸੀਗੀ ਕਿ ਇਕੱਤੀ ਜੁਲਾਈ ਨੂੰ ਛੁੱਟੀ ਹੋਣੀ ਚਾਹੀਦੀ ਹੈ, ਗਜ਼ਟਿਡ ਛੁੱਟੀ ਹੋਣੀ ਚਾਹੀਦੀ ਹੈ। ਅਸੀਂ ਉਹਦੇ ਲਈ ਪਿਛਲੇ ਦਿਨਾਂ ਦੇ ਵਿੱਚ ਮਾਣਯੋਗ ਮੁੱਖ ਮੰਤਰੀ BhagwantMann ਜੀ ਨੂੰ ਵੀ ਔਰ ਅਸੀਂ ਸਾਰੇ ਸ਼੍ਰੀ ArvindKejriwal ਜੀ ਨੂੰ ਇਨਵਾਈਟ ਕਰਨ ਵੀ ਗਏ ਸੀ ਔਰ ਉਹਨਾਂ ਨੂੰ ਬੇਨਤੀ ਵੀ ਕੀਤੀ ਸੀਗੀ। ਤੇ ਅੱਜ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਕੱਤੀ ਜੁਲਾਈ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਮੌਕੇ ਗਜ਼ਟਿਡ ਛੁੱਟੀ ਹੈ ਜਿਹੜੀ ਉਹ Punjab ਸਰਕਾਰ ਵੱਲੋਂ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ, ਬੋਰਡਾਂ, ਕਾਰਪੋਰੇਸ਼ਨਾਂ ਦੇ ਵਿੱਚ ਹੋਏਗੀ। ਔਰ ਇਸ ਦੇ ਨਾਲ ਹੀ ਇੱਕ ਹੋਰ ਅਹਿਮ ਮੰਗ ਜੋ ਭਵਾਨੀਗੜ੍ਹ, ਸੁਨਾਮ, ਭੀਖੀ, ਕੋਟਸ਼ਮੀਰ ਬੀ ਐਸ ਬੀ ਕੇ ਜੋ ਰੋਡ ਸੀ, ਉਹ ਵੀ ਭਾਈਚਾਰੇ ਦੀ ਮੰਗ ਸੀ। ਵੈਸੇ ਤਾਂ ਪਟਿਆਲੇ ਤੋਂ ਸੀ, ਪਟਿਆਲੇ ਤੋਂ ਸੁਨਾਮ ਤੱਕ, ਪਰ ਕਿਉਂਕਿ ਪਟਿਆਲਾ ਤੋਂ ਭਵਾਨੀਗੜ੍ਹ ਦਾ ਸਟ੍ਰੈਚ ਹੈ ਜਿਹੜਾ, ਉਹ ਨੈਸ਼ਨਲ ਹਾਈਵੇ ਹੈ, ਸੋ ਇਸ ਕਰਕੇ ਭਵਾਨੀਗੜ੍ਹ, ਸੁਨਾਮ, ਭੀਖੀ ਔਰ ਕੋਟ ਸ਼ਮੀਰ ਇਸ ਰੋਡ ਦਾ ਨਾਮ ਹੈ ਜਿਹੜਾ, ਉਹ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਪਰ ਉਹ ਸਰਕਾਰ ਨੇ ਉਹਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਕਰ ਦਿੱਤੀ ਗਈ ਹੈ ਤੇ ਇਹਦਾ ਅਫੀਸ਼ੀਅਲ ਤੌਰ ਦੇ ਉੱਪਰ ਨਾਮਕਰਨ ਹੈ ਜਿਹੜਾ ਰੋਡ ਦਾ, ਉਹ ਇਕੱਤੀ ਜੁਲਾਈ ਨੂੰ, ਪਰਸੋਂ ਨੂੰ ਸ਼੍ਰੀ ArvindKejriwal ਜੀ ਔਰ ਮਾਨ ਸਾਹਿਬ ਉਹ ਕਰਨਗੇ, ਤਾਂ ਕਿ ਉਹਨਾਂ ਮਹਾਨ ਸ਼ਹੀਦਾਂ ਦੇ ਵਿਰਸੇ ਨੂੰ ਆਪਾਂ ਅੱਗੇ ਲਿਜਾ ਸਕੀਏ ਔਰ ਉਹਨਾਂ ਦਾ ਸਦੀਆਂ ਤੱਕ ਉਹਨਾਂ ਦੇ ਨਾਮ ਤੇ ਮੈਂ ਸਮਝਦਾ ਕਿ ਉਹਨਾਂ ਦੀਆਂ ਸ਼ਹਾਦਤਾਂ ਯਾਦ ਰੱਖਣ ਆਉਣ ਵਾਲੀ ਪੀੜ੍ਹੀਆਂ। ਸੋ ਇਹ ਦੋ ਅੱਜ ਅਨਾਉਂਸਮੈਂਟਸ ਸੀਗੀਆਂ ਔਰ ਇਹਦੇ ਨਾਲ ਨਾਲ ਇੱਕ ਜੋ ਮੈਂ ਨਾਲ ਹੀ ਮੈਂ ਬੇਨਤੀ ਕਰੂੰਗਾ, ਕਿਉਂਕਿ ਕਈ ਵਾਰੀ ਇਹਦੇ ਉੱਪਰ ਰਾਜਨੀਤੀ ਵੀ ਹੋਈ ਹੈ ਸਾਡੇ ਖਾਸ ਤੌਰ ਤੇ ਸੁਨਾਮ ਔਰ ਮਾਲਵੇ ਦੇ ਇਲਾਕੇ ਦੇ ਵਿੱਚ, ਜੋ ਪਟਿਆਲਾ ਤੋਂ ਭਵਾਨੀਗੜ੍ਹ ਦੀ ਰੋਡ ਦਾ ਨਾਮ ਉਹ ਵੀ ਸ਼ਹੀਦ ਊਧਮ ਸਿੰਘ ਜੀ ਦੇ ਨਾਮ ਦੇ ਉੱਪਰ ਰੱਖਿਆ ਜਾਵੇ। ਇਹਦੇ ਵਾਸਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਕੇਂਦਰ ਸਰਕਾਰ ਨਾਲ ਮੈਟਰ ਹੈ ਜਿਹੜਾ ਉਹ ਟੇਕ ਅਪ ਕੀਤਾ ਹੈ, ਲੈਟਰ ਵੀ ਜਾਰੀ ਹੋਈ ਹੈ ਔਰ ਕੇਸ ਵੀ ਬਣ ਕੇ ਜਿਹੜਾ ਉਹ ਜਾ ਚੁੱਕਿਆ। ਸੋ ਉਹਦੀ ਮੰਗ ਵੀ ਅਸੀਂ ਕੇਂਦਰ ਸਰਕਾਰ ਵੱਲੋਂ ਕਰਦੇ ਹਾਂ ਕਿ ਪਟਿਆਲਾ ਟੂ ਭਵਾਨੀਗੜ੍ਹ ਰੋਡ ਦਾ ਨਾਮ ਵੀ ਉਹ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਰੱਖਿਆ ਜਾਵੇ। ਸੋ ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹੀ ਦੱਸਣਾ ਸੀਗਾ ਔਰ ਖਾਸ ਤੌਰ ਤੇ ਉਚੇਚੇ ਤੌਰ ਤੇ ਸ਼੍ਰੀ ArvindKejriwal ਜੀ ਦਾ ਔਰ ਭਗਵੰਤ ਮਾਨ ਜੀ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਕੰਬੋਜ ਭਾਈਚਾਰੇ ਵੱਲੋਂ, ਮੇਰੇ ਹਲਕੇ ਸੁਨਾਮ ਵੱਲੋਂ ਔਰ ਪੂਰੇ Punjab ਵੱਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਸ ਮਹਾਨ ਦੇਸ਼ ਦੇ ਸਪੂਤ ਦੀ ਯਾਦ ਦੇ ਵਿੱਚ ਇਹ ਦੋ ਅਹਿਮ ਫੈਸਲੇ ਨੇ ਜਿਹੜੇ ਉਹ ਲਏ ਨੇ। ਔਰ ਪਰਸੋਂ ਇਕੱਤੀ ਜੁਲਾਈ ਨੂੰ ArvindKejriwal ਜੀ ਔਰ ਮਾਨ ਸਾਹਿਬ ਉਹ ਸਟੇਟ ਲੈਵਲ ਦੇ ਫੰਕਸ਼ਨ ਤੇ ਸੁਨਾਮ ਪਹੁੰਚ ਰਹੇ ਨੇ ਤੇ ਬਹੁਤ ਸਾਰੀਆਂ ਸੌਗਾਤਾਂ ਨੇ ਜਿਹੜੀਆਂ ਉਹ ਭਾਈਚਾਰੇ ਨੂੰ ਵੀ ਔਰ ਇਲਾਕੇ ਨੂੰ ਦੇ ਕੇ ਜਾਣਗੇ। ਮੈਂ ਮੈਂ ਇਹ ਤਕਰੀਬਨ ਤਕਰੀਬਨ ਪੰਦਰਾਂ ਲੱਖ ਦੇ ਕਰੀਬ ਹੈ ਜੀ।
ਸਿੱਧਾ ਤਾਂ ਕਿ ਜਿਹੜਾ ਵੀ ਉੱਥੋਂ ਲੰਘੇ ਉਹਨੂੰ ਪਤਾ ਲੱਗੇ ਵੀ ਸੁਨਾਮ ਦੀ ਧਰਤੀ ਤੇ ਕੀ ਕੁਰਬਾਨੀ ਕੀਤੀ ਗਈ, ਇੱਕੀ ਸਾਲਾਂ ਬਾਅਦ ਕੀ ਉਹਨਾਂ ਨੇ ਕੰਮ ਕੀਤਾ, ਕਿੱਥੇ ਕਿੱਥੇ ਜਾ ਕੇ ਕੀ ਕੁਝ ਹੋਇਆ। ਔਰ ਮੈਂ ਇੱਕ ਵਾਰੀ ਫੇਰ ਆਪਦੀ ਪਾਰਟੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਕੰਮ ਨੂੰ ਨੇਪਰੇ ਚਾੜਿਆ, ਔਰ ਮੈਂ ਅਮਨ ਅਰੋੜਾ ਜੀ ਦਾ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕੰਮ 'ਚ ਸਾਡਾ ਪੂਰਾ ਯੋਗਦਾਨ ਕਰਿਆ ਔਰ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਹਿੱਸਾ ਵੀ ਪਾਇਆ। Thank you ਜੀ।
ਡਾਕਟਰ ਮਲਕੀਤ ਸਿੰਘ ਸਿੰਘ ਜੀ ਸਾਡੇ ਬੀਸੀ ਕਮਿਸ਼ਨ ਦੇ ਚੇਅਰਮੈਨ ਨੇ ਜੀ।
ਅ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਇਸ ਪੀਸੀ 'ਚ ਆਏ ਸਾਰੇ ਹੀ ਸਾਡੇ ਮੀਡੀਆ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਧੰਨਵਾਦ ਸਾਡੇ ਪ੍ਰਧਾਨ ਜੀ ਸ਼੍ਰੀ ਅਮਨ ਅਰੋੜਾ ਜੀ ਦਾ, ਜਿਨ੍ਹਾਂ ਨੇ ਅੱਜ ਇੱਥੇ ਜਿਹੜੀਆਂ ਸਾਡੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਮੁੱਖ ਮੰਤਰੀ Punjab ਵੱਲੋਂ, ਸ਼੍ਰੀ ArvindKejriwal ਜੀ ਵੱਲੋਂ ਸਾਡੇ ਭਾਈਚਾਰੇ ਨੂੰ ਦੋ ਸੁਗਾਤਾਂ ਦਿੱਤੀਆਂ। ਲੰਬੇ ਸਮੇਂ ਤੋਂ ਜਿਹੜੀਆਂ ਇਹ ਮੰਗਾਂ ਸੀ, ਜਿਹੜੀਆਂ ਸਾਡੀਆਂ ਲਟਕ ਰਹੀਆਂ ਸੀ, ਉਹ ਪੂਰੀਆਂ ਕਰਵਾਈਆਂ। ਉਹਦੇ ਲਈ ਸਾਡੇ ਦੋਨੋਂ ਮੁੱਖ ਮੰਤਰੀ ਸਾਹਿਬਾਨ ਤੇ ਸਾਡੇ ਪ੍ਰਧਾਨ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਡੀ ਕੰਬੋਜ ਕਮਿਊਨਿਟੀ ਤੇ ਖਾਸ ਕਰਕੇ ਕੋਈ ਮੈਂ ਮੰਨਦਾ ਕਿ ਸ਼ਹੀਦ ਕਿਸੇ ਇੱਕ ਖਿੱਤੇ ਦਾ ਨਹੀਂ ਹੁੰਦਾ, ਕਿਸੇ ਇੱਕ ਕੌਮ ਦਾ ਨਹੀਂ ਹੁੰਦਾ। ਸਾਡੇ Punjab, ਸਾਡੇ ਹਿੰਦੁਸਤਾਨ ਨੂੰ ਮਾਣ ਹੈ ਇਹਨਾਂ ਸ਼ਹੀਦਾਂ ਤੇ, ਤੇ ਉਹਨਾਂ ਦੇ ਉਹਨਾਂ ਦੀ ਯਾਦ ਵਿੱਚ ਸਾਡੀਆਂ ਜਿਹੜੀਆਂ ਦੋ ਤਿੰਨ ਡਿਮਾਂਡ ਸੀ, ਬੜੇ ਲੰਬੇ ਸਮੇਂ ਤੋਂ ਲਟਕ ਰਹੀਆਂ ਸੀ, ਉਹਨਾਂ ਨੂੰ ਪੂਰਾ ਕਰਵਾਉਣ ਵਿੱਚ ਸਾਡੇ ਪ੍ਰਧਾਨ ਜੀ ਸ਼੍ਰੀ ਅਮਨ ਅਰੋੜਾ ਜੀ ਦਾ ਜਿਹੜਾ ਅਹਿਮ ਯੋਗਦਾਨ ਰਿਹਾ, ਇਹਨਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਈ। ਤੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸ਼੍ਰੀ ArvindKejriwal ਜੀ ਨੂੰ ਬੇਨਤੀ ਕਰਕੇ ਤੇ ਇਹ ਸਾਡਾ ਜਿਹੜਾ ਕੰਮ ਕਰਵਾਇਆ, ਉਹਦੇ ਲਈ ਫੇਰ ਦੁਬਾਰਾ ਬਹੁਤ ਬਹੁਤ ਧੰਨਵਾਦ।
ਅਮਨ ਜੀ, ਇਹ ਵਨ ਟਾਈਮ ਰਹੇਗੀ ਹੌਲੀਡੇ ਜਾਂ ਚੱਲਦੀ ਰਹੇਗੀ?